ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦੀ ਸਪੈਸ਼ਲ ਸੁੰਡ ਦੀ ਤਰੀ, ਜੋ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਸਪੈਸ਼ਲ ਪੰਜਾਬ ਦੇ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਬਣਾਈ ਜਾਂਦੀ ਹੈ। ਇਹ ਬਹੁਤ ਹੀ ਟੇਸਟੀ ਵੀ ਹੁੰਦੀ ਹੈ ਤੇ ਹੈਲਦੀ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੁਸੀਂ ਵੀ ਇਸ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇਕਰ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਮੈਂ ਇੱਥੇ ਚਾਰ ਪਿਆਜ਼ ਲਏ ਹਨ, ਦੋ ਹਰੀਆਂ ਮਿਰਚਾਂ, ਤਿੰਨ ਟਮਾਟਰ, ਇੱਕ ਅਦਰਕ ਦਾ ਟੁਕੜਾ ਤੇ ਅੱਠ ਤੋਂ ਨੌਂ ਆਪਾਂ ਕਲੀਆਂ ਲਈਆਂ ਹਨ ਲਸਣ ਦੀਆਂ। ਤੇ ਇੱਥੇ ਆਪਾਂ ਲਈ ਹੈ ਕੁਛ ਮੇਥੀ ਤੇ ਨਾਲ ਹੀ ਵਿੱਚ ਹਰਾ ਧਨੀਆ, ਜਿਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਕੇ ਰੱਖ ਲਿਆ ਹੈ। ਤੇ ਤਿੰਨ ਚਮਚ ਇੱਥੇ ਮੈਂ ਸੁੰਡ ਦੇ ਲਏ ਹਨ। ਤੁਸੀਂ ਸੁੰਡ ਵੱਧ ਘੱਟ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇੱਥੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਫਲੀ ਕੱਟ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਥੋੜਾ ਜਿਹਾ ਕੁੱਟ ਲਵਾਂਗੇ। ਤੁਸੀਂ ਇਹਨਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਵੀ ਮਿਕਸ ਕਰ ਸਕਦੇ ਹੋ। ਇੱਥੇ ਆਪਾਂ ਅਦਰਕ ਨੂੰ ਕੱਟ ਲਿਆ ਹੈ। ਹੁਣ ਇਸੇ ਤਰ੍ਹਾਂ ਆਪਾਂ ਟਮਾਟਰ ਕੱਟ ਲਵਾਂਗੇ। ਟਮਾਟਰਾਂ ਦੀ ਆਪਾਂ ਪਿਊਰੀ ਬਣਾ ਕੇ ਤਿਆਰ ਕਰਾਂਗੇ। ਹੁਣ ਇੱਥੇ ਸਾਰੀਆਂ ਚੀਜ਼ਾਂ ਆਪਾਂ ਕੱਟ ਲਈਆਂ ਹਨ। ਸਭ ਤੋਂ ਪਹਿਲਾਂ ਆਪਾਂ ਇੱਥੇ ਟਮਾਟਰਾਂ ਦੀ ਪਿਊਰੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਕ ਆਪਾਂ ਜਾਰ ਲਵਾਂਗੇ, ਉਸ ਦੇ ਵਿੱਚ ਆਪਾਂ ਟਮਾਟਰ ਐਡ ਕਰ ਲਵਾਂਗੇ। ਨਾਲ ਹੀ ਆਪਾਂ ਦੋ ਜਿਹੜੀਆਂ ਹਰੀਆਂ ਮਿਰਚਾਂ ਹਨ ਉਹਨਾਂ ਨੂੰ ਵੀ ਮੋਟਾ-ਮੋਟਾ ਕੱਟ ਕੇ ਇਸ ਦੇ ਨਾਲ ਹੀ ਮਿਕਸ ਕਰ ਲਵਾਂਗੇ। ਇਹ ਦੇਖੋ, ਆਪਣੇ ਟਮਾਟਰ ਤੇ ਹਰੀ ਮਿਰਚ ਦੀ ਪਿਊਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇੱਥੇ ਆਪਾਂ ਅਦਰਕ ਤੇ ਲਸਣ ਨੂੰ ਦਰਦਰਾ ਕੁੱਟ ਲਵਾਂਗੇ। ਮੈਂ ਸਿਲਵੱਟੇ ਦੇ ਵਿੱਚ ਇਹ ਦੋਨੋਂ ਚੀਜ਼ਾਂ ਕੁੱਟ ਲਈਆਂ ਹਨ। ਤੁਸੀਂ ਚਾਹੋ ਤਾਂ ਮਿਕਸੀ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ ਜਾਂ ਤੁਸੀਂ ਇਸ ਨੂੰ ਕਟਰ ਦੇ ਵਿੱਚ ਵੀ ਬਰੀਕ ਬਰੀਕ ਕੱਟ ਸਕਦੇ ਹੋ। ਇਹ ਦੇਖੋ, ਆਪਣਾ ਲਸਣ ਤੇ ਅਦਰਕ ਦਾ ਪੇਸਟ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਤੇ ਇੱਕ ਕੜਾਈ ਰੱਖਾਂਗੇ ਤੇ ਗੈਸ ਨੂੰ ਔਨ ਕਰ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਡੇਢ ਚਮਚ ਦੇਸੀ ਘਿਓ ਦਾ ਐਡ ਕਰ ਦਵਾਂਗੇ। ਦੇਸੀ ਘਿਓ ਦੇ ਵਿੱਚ ਇਹ ਤਰੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਹੈਲਦੀ ਵੀ ਬਹੁਤ ਜ਼ਿਆਦਾ ਬਣ ਜਾਂਦੀ ਹੈ। ਘਿਓ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਇੱਕ ਚਮਚ ਜੀਰਾ ਐਡ ਕਰ ਦਵਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਦਰਦਰਾ ਕੁੱਟਿਆ ਹੋਇਆ ਲਸਣ ਤੇ ਅਦਰਕ ਐਡ ਕਰ ਦਵਾਂਗੇ ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਹੁਣ ਆਪਣਾ ਲਸਣ ਅਦਰਕ ਥੋੜਾ ਬਰਾਊਨ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਦਰਦਰੇ ਕੁੱਟੇ ਹੋਏ ਹੀ ਪਿਆਜ਼ ਐਡ ਕਰ ਦਵਾਂਗੇ। ਜਦੋਂ ਆਪਾਂ ਸੁੰਡ ਦੀ ਤਰੀ ਬਣਾਉਂਦੇ ਹਾਂ ਤਾਂ ਇਸ ਦੇ ਵਿੱਚ ਜਦੋਂ ਆਪਾਂ ਸਾਰੀਆਂ ਚੀਜ਼ਾਂ ਨੂੰ ਥੋੜਾ ਦਰਦਰਾ ਕੁੱਟ ਕੇ ਐਡ ਕਰਦੇ ਹਾਂ ਤਾਂ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ।
ਸੁੰਡ ਦੀ ਤਰੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ, ਇਹ ਆਪਾਂ ਨੂੰ ਸਰਦੀ ਤੋਂ ਵੀ ਬਚਾਉਂਦੀ ਹੈ ਤੇ ਜੇਕਰ ਕਿਸੇ ਨੂੰ ਥੋੜੀਆਂ ਬਲੀਆਂ ਦਰਦਾਂ ਹੁੰਦੀਆਂ ਹੋਣ ਤਾਂ ਇਹ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦੀ ਹੈ। ਹੁਣ ਆਪਣੇ ਪਿਆਜ਼ ਵੀ ਥੋੜੇ ਬਰਾਊਨ ਹੋ ਚੁੱਕੇ ਹਨ ਤੇ ਹੁਣ ਇਸ ਦੇ ਵਿੱਚ ਆਪਾਂ ਟਮਾਟਰਾਂ ਦੀ ਪਿਊਰੀ ਨੂੰ ਐਡ ਕਰ ਦਵਾਂਗੇ ਤੇ ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਟਮਾਟਰਾਂ ਦੇ ਵਿੱਚੋਂ ਜਿਹੜਾ ਕੱਚਾਪਨ ਹੈ ਉਹ ਖਤਮ ਹੋ ਜਾਵੇ। ਇੱਥੇ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰ ਦਵਾਂਗੇ। ਮੈਂ ਹਮੇਸ਼ਾ ਸਬਜ਼ੀ ਦੇ ਵਿੱਚ ਪਿੰਕ ਸਾਲਟ ਹੀ ਯੂਜ਼ ਕਰਦੀ ਹਾਂ, ਇਸ ਲਈ ਥੋੜਾ ਮੈਂ ਜ਼ਿਆਦਾ ਐਡ ਕਰ ਲੈਂਦੀ ਹਾਂ ਕਿਉਂਕਿ ਇਹ ਬਹੁਤ ਜ਼ਿਆਦਾ ਤੇਜ਼ ਨਹੀਂ ਹੁੰਦਾ। ਜੇਕਰ ਤੁਸੀਂ ਵਾਈਟ ਸਾਲਟ ਯੂਜ਼ ਕਰਦੇ ਹੋ ਤਾਂ ਇਸ ਤੋਂ ਘੱਟ ਹੀ ਐਡ ਕਰਨਾ ਹੈ। ਹੁਣ ਇੱਥੇ ਆਪਣੇ ਟਮਾਟਰ ਭੁੱਜ ਚੁੱਕੇ ਹਨ ਤੇ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਤੇ ਮੇਥੀ ਐਡ ਕਰ ਦਵਾਂਗੇ। ਮੇਥੀ ਦੇ ਨਾਲ ਸਬਜ਼ੀ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਇਸ ਦੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦੀ ਖੁਸ਼ਬੂ ਵੀ ਆਉਂਦੀ ਹੈ। ਮੇਥੀ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਸਕਿਪ ਕਰਨਾ ਚਾਹੋ ਤਾਂ ਸਕਿਪ ਕਰ ਸਕਦੇ ਹੋ। ਤੁਸੀਂ ਇਸ ਦੀ ਥਾਂ ਤੇ ਪਾਲਕ ਵੀ ਐਡ ਕਰ ਸਕਦੇ ਹੋ ਜਾਂ ਤੁਸੀਂ ਜਿਹੜੇ ਮੇਥਰੇ ਹੁੰਦੇ ਹਨ ਉਹਨਾਂ ਨੂੰ ਵੀ ਐਡ ਕਰ ਸਕਦੇ ਹੋ। ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਕੋਈ ਵੀ ਚੀਜ਼ ਐਡ ਕਰ ਸਕਦੇ ਹੋ। ਹੁਣ ਇੱਥੇ ਆਪਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰਾਂਗੇ, ਅੱਧਾ ਚਮਚ ਹਲਦੀ ਪਾਊਡਰ। ਕਸ਼ਮੀਰੀ ਲਾਲ ਮਿਰਚ ਪਾਊਡਰ ਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਮੈਂ ਇੱਕ ਚੌਥਾਈ ਚਮਚ ਧਨੀਆ ਪਾਊਡਰ ਐਡ ਕੀਤਾ ਹੈ। ਇਹ ਮੈਨੂੰ ਪਹਿਲਾਂ ਯਾਦ ਭੁੱਲ ਗਿਆ ਸੀ, ਇਸ ਲਈ ਮੈਂ ਇੱਥੇ ਐਡ ਕਰ ਰਹੀ ਹਾਂ। ਹੁਣ ਇਹਨਾਂ ਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਥੋੜਾ ਜਿਹਾ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ ਤਾਂ ਕਿ ਆਪਣਾ ਮਸਾਲਾ ਸੜੇ ਨਾ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਵਾਂਗੇ ਜਦੋਂ ਤੱਕ ਇਹ ਮਸਾਲਾ ਘਿਓ ਨਹੀਂ ਛੱਡ ਦਿੰਦਾ। ਇਹ ਦੇਖੋ, ਇੱਥੇ ਆਪਣਾ ਮਸਾਲਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਲੋੜ ਦੇ ਅਨੁਸਾਰ ਪਾਣੀ ਐਡ ਕਰ ਦਵਾਂਗੇ। ਹੁਣ ਇਹਨੂੰ ਆਪਾਂ ਗੈਸ ਦੀ ਦੂਸਰੀ ਸਾਈਡ ਤੇ ਰੱਖ ਦਵਾਂਗੇ ਬੋਇਲ ਕਰਨ ਦੇ ਲਈ। ਤੇ ਇੱਥੇ ਆਪਾਂ ਇੱਕ ਪੈਨ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਐਡ ਕਰ ਦਵਾਂਗੇ। ਜਦੋਂ ਆਪਣਾ ਘਿਓ ਗਰਮ ਹੋ ਗਿਆ ਤਾਂ ਇਸ ਦੇ ਵਿੱਚ ਆਪਾਂ ਸੁੰਡ ਐਡ ਕਰ ਲਵਾਂਗੇ ਤੇ ਇੱਥੇ ਘਿਓ ਦੇ ਵਿੱਚ ਆਪਾਂ ਇਸ ਸੁੰਡ ਨੂੰ ਥੋੜੇ ਟਾਈਮ ਦੇ ਲਈ ਰੋਸਟ ਕਰ ਲਵਾਂਗੇ।
ਇਸ ਤਰ੍ਹਾਂ ਰੋਸਟ ਕਰਕੇ ਜਦੋਂ ਆਪਾਂ ਸੁੰਡ ਤਰੀ ਦੇ ਵਿੱਚ ਐਡ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਸੁੰਡ ਦੀ ਅਲੱਗ ਹੀ ਇੱਕ ਖੁਸ਼ਬੂ ਆਉਣ ਲੱਗ ਜਾਂਦੀ ਹੈ। ਇਹ ਦੇਖੋ, ਸੁੰਡ ਆਪਣੀ ਬਹੁਤ ਹੀ ਵਧੀਆ ਭੁੱਜ ਚੁੱਕੀ ਹੈ। ਹੁਣ ਇਸ ਨੂੰ ਆਪਾਂ ਤਰੀ ਦੇ ਵਿੱਚ ਐਡ ਕਰ ਦਵਾਂਗੇ। ਇਹ ਦੇਖੋ, ਤਰੀ ਆਪਣੀ ਵੀ ਬਹੁਤ ਵਧੀਆ ਬੋਇਲ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਸੁੰਡ ਐਡ ਕਰ ਦਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਸੁੰਡ ਵਾਲੇ ਪੈਨ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਇਸ ਦੇ ਵਿੱਚ ਐਡ ਕਰ ਦਵਾਂਗੇ ਤਾਂ ਕਿ ਜੋ ਥੋੜ੍ਹੀ ਬਾਲੀ ਸੁੰਡ ਉਸ ਦੇ ਨਾਲ ਲੱਗੀ ਹੈ ਉਹ ਵੇਸਟ ਨਾ ਹੋਵੇ। ਹੁਣ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰਕੇ ਆਪਾਂ ਕਵਰ ਕਰਕੇ ਦੋ ਤੋਂ ਤਿੰਨ ਮਿੰਟ ਲਈ ਪੱਕਣ ਦੇਵਾਂਗੇ। ਇਹ ਦੇਖੋ, ਹੁਣ ਆਪਣੀ ਇਹ ਤਰੀ ਤਕਰੀਬਨ ਬਣ ਕੇ ਤਿਆਰ ਹੋ ਚੁੱਕੀ ਹੈ। ਇੱਥੇ ਮੈਨੂੰ ਇਹ ਥੋੜ੍ਹੀ ਜਿਹੀ ਥਿੱਕ ਲੱਗ ਰਹੀ ਹੈ, ਕਿਉਂਕਿ ਜਿਹੜੀ ਸੁੰਡ ਦੀ ਤਰੀ ਹੈ ਇਹ ਬਹੁਤ ਜ਼ਿਆਦਾ ਥਿੱਕ ਟੇਸਟੀ ਨਹੀਂ ਲੱਗਦੀ। ਇਹ ਥੋੜ੍ਹੀ ਜਿਹੀ ਪਤਲੀ ਹੋਵੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਦੇਖੋ, ਆਪਾਂ ਚੈੱਕ ਕਰਦੇ ਹਾਂ, ਇਹ ਇੱਥੇ ਇਹਦੀ ਥਿਕਨੈਸ ਕਾਫੀ ਜ਼ਿਆਦਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਪਾਣੀ ਐਡ ਕਰ ਲਿਆ ਹੈ ਤੇ ਇਸ ਨੂੰ ਹੁਣ ਆਪਾਂ ਇੱਕ ਬੋਇਲ ਦੇਵਾਂਗੇ ਤੇ ਆਪਣੀ ਸੁੰਡ ਦੀ ਤਰੀ ਬਣ ਕੇ ਤਿਆਰ ਹੋ ਜਾਵੇਗੀ। ਇਹ ਦੇਖੋ, ਹੁਣ ਆਪਣੀ ਪਰਫੈਕਟ ਤਰੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਬਣਾਇਓ, ਇਹ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਹੈ। ਇਸ ਨੂੰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।